ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ ਗੀਤ ਗਾਉਣ ਦਾ, ਨੱਚਣ ਦਾ ਤੇ ਨਚਾਉਣ ਦਾ ਮੁੱਦਾ ਬਹੁਤ ਵੱਡੇ ਪੱਧਰ ਤੇ ਭਖਿਆ। ਸਟੇਜ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਸੀ, ਇਸ ਥਾਂ ਦੇ ਉੱਤੇ ਇਦਾਂ ਗੀਤ ਗਾਉਣਾ ਨਹੀਂ ਸੀ ਚਾਹੀਦਾ ਤੇ ਜੇ ਉਹਨੇ ਗਾਇਆ ਤਾਂ ਇਹ ਮੁੱਦਾ ਇਵੇਂ ਹੀ ਭਖਣਾ ਸੀ ਜਿਵੇਂ ਕਿ ਭਖਿਆ। ਬੀਰ ਸਿੰਘ ਦਾ ਮੁੱਦਾ ਇਹ ਇਸ ਕਰਕੇ ਵੀ ਵੱਧ ਭਖਿਆ ਕਿਉਂਕਿ ਉਹਨੇ ਹੁਣ ਤੱਕ ਚੰਗਾ ਹੀ ਗਾਇਆ, ਉਹਨੇ ਕਦੇ ਮਾੜਾ ਨਹੀਂ ਗਾਇਆ। ਉਹ ਸੋਹਣੇ ਦਾੜ੍ਹੇ ਦੇ ਪ੍ਰਕਾਸ਼ ਦੇ ਵਿੱਚ ਹੈ, ਉਹ ਦਸਤਾਰ ਸਜਾਉਂਦਾ, ਉਹ ਗੁਰੂ ਘਰ ਵੀ ਜਾਂਦਾ ਤੇ ਗੁਰੂ ਘਰ ਦੇ ਵਿੱਚ ਜਾਣ ਵਾਲੇ ਨੂੰ ਤੇ ਸਿੱਖੀ ਦੀਆਂ, ਅਤੀਤ ਦੀਆਂ, ਵਰਤਮਾਨ ਦੀਆਂ ਹਰ ਤਰ੍ਹਾਂ ਦੀਆਂ ਗੱਲਾਂ ਨੂੰ ਸਮਝਣ ਤੇ ਜਾਣਨ ਵਾਲੇ ਬੰਦੇ ਦੇ ਕੋਲੋਂ ਅਸੀਂ ਆਮ ਨਾਲੋਂ ਵੱਧ ਆਸ ਰੱਖਦੇ ਹਾਂ ਕਿ ਇਹ ਬੰਦਾ ਗਲਤੀ ਕਦੇ ਕਰ ਨਹੀਂ ਸਕਦਾ। ਪਰ ਬੀਰ ਸਿੰਘ ਦੀ ਵੀਡੀਓ ਜਦੋਂ ਵਾਇਰਲ ਹੋਈ, ਨਾਲ ਦੀ ਨਾਲ ਉਹਨੇ ਫਿਰ ਮਾਫੀ ਮੰਗੀ ਆ। ਉਹਨੇ ਪਹਿਲਾਂ ਵੀਡੀਓ ਕਲਿੱਪ ਵਾਇਰਲ ਹੋਈ ਉਹਦੀ ਕਿ ਮੈਂ ਜੀ ਸਿੱਖ ਕੌਮ ਦੇ ਕੋਲੋਂ, ਜਥੇਦਾਰ ਸਾਹਿਬ ਦੇ ਕੋਲੋਂ ਮਾਫੀ ਮੰਗਦਾ ਕਿ ਜੋ ਕੁਝ ਇਹ ਹੋਇਆ, ਇਹ ਕੁਝ ਹੋਣਾ ਨਹੀਂ ਸੀ ਚਾਹੀਦਾ। ਮੇਰੀ ਮੈਨੇਜਮੈਂਟ ਦੀ ਵੀ ਗਲਤੀ ਆ, ਪਰ ਇਹ ਮੈਂ ਆਪਣੀ ਗਲਤੀ ਵੀ ਮੰਨਦਾ। ਇਸ ਕਰਕੇ ਜਿਹੜੀ ਗਲਤੀ ਹੋਈ ਆ, ਇਹਦੇ ਲਈ ਭਾਈ ਮੈਂ ਮਾਫੀ ਮੰਗਦਾ ਤੇ ਮੈਂ ਅੱਜ ਹੀ ਅਕਾਲ ਤਖਤ ਸਾਹਿਬ ਤੇ ਜਾ ਕੇ ਭੁੱਲ ਬਖਸ਼ਾਈ ਕਰਾਉਣੀ ਆ। ਤੇ ਬੀਰ ਸਿੰਘ ਅਕਾਲ ਤਖਤ ਸਾਹਿਬ ਤੇ ਗਿਆ ਵੀ, ਉਹਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਆਪਣਾ ਲਿਖਤੀ ਮਾਫੀਨਾਮਾ ਸੌਂਪਿਆ ਵੀ ਗਿਆ ਤੇ ਗੜਗੱਜ ਸਾਹਿਬ ਦੇ ਵੱਲੋਂ ਵੀ ਇਹ ਗੱਲ ਮੀਡੀਆ ਦੇ ਵਿੱਚ ਕਹੀ ਗਈ ਆ। ਉਹਨਾਂ ਨੇ ਕਿਹਾ ਜੀ ਕਿ ਬੀਰ ਸਿੰਘ ਦੇ ਵੱਲੋਂ ਜਿਹੜਾ ਮਾਫੀਨਾਮਾ ਦਿੱਤਾ ਗਿਆ, ਉਹ ਪ੍ਰਾਪਤ ਹੋ ਗਿਆ।